ਸਾਡੇ ਨਾਲ ਜੁੜੇ ਨੇ SKM ਮਤਲਬ ਕਿ ਸੰਯੁਕਤ Kisan Morcha ਦੇ ਵੱਡੇ ਆਗੂ ਤੇ ਕਿਸਾਨ ਨੇਤਾ ਸਰਦਾਰ Buta Singh Shadipur ਸਾਹਿਬ, ਜਿਹੜੇ ਕਿ ਹੁਣੀ ਚੰਡੀਗੜ੍ਹ 'ਚ ਖਤਮ ਹੋਈ SKM ਦੀ ਅਹਿਮ ਬੈਠਕ 'ਚੋਂ ਬਾਹਰ ਆਏ ਨੇ। ਇਹਨਾਂ ਤੋਂ ਜਾਣਨਾ ਚਾਹੁੰਦੇ ਹਾਂ ਕਿ SKM ਨੇ ਕਿਹੜੇ ਫੈਸਲੇ ਲਏ ਨੇ ਤੇ ਕਿਹੜੇ ਫੈਸਲਿਆਂ ਤੋਂ ਹਾਲੇ ਟਾਲਾ ਵੱਟਿਆ। ਸੋ Shadipur ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome, ਫਤਿਹ ਜੀ।
ਧੰਨਵਾਦ ਜੀ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Shadipur ਸਾਹਿਬ, ਕਿਸਾਨ ਨੇਤਾ Jagjit Singh Dallewal ਦਾ ਅੱਜ ਮਰਨ ਵਰਤ 29ਵੇਂ ਦਿਨ ਹੈ ਤੇ ਅੱਜ ਉਹਨਾਂ ਨੂੰ ਸਟ੍ਰੈਚਰ 'ਤੇ ਪਾ ਦਿੱਤਾ ਗਿਆ, ਸ਼ਾਇਦ ਸ਼ੀਸ਼ੇ ਦੇ ਕੈਬਨ ਦੇ ਵਿੱਚ ਹੁਣ ਉਹਨਾਂ ਦਾ ਅਗਲਾ ਜਿਹੜਾ ਵਸੇਬਾ ਹੈ। ਤੇ ਦੂਜੇ ਬੰਨੇ SKM ਜਿਹਦੇ ਤੁਸੀਂ ਆਗੂ, ਚੰਡੀਗੜ੍ਹ ਦੇ ਵਿੱਚ ਹੁਣੀ ਤੁਸੀਂ ਬੈਠਕ ਚੋਂ ਬਾਹਰ ਆਏ ਹੋ, ਦੱਸਿਓ ਕਿ ਕਿਹੜੇ ਕਿਹੜੇ ਫੈਸਲੇ ਹੋਏ ਨੇ ਤੇ Dallewal ਨਾਲ ਸੰਬੰਧਿਤ ਕਿਸ ਤਰ੍ਹਾਂ ਦਾ ਕੋਈ ਨਿਰਣਾ ਲਿਆ ਗਿਆ ਹੈ? ਜੀ।
ਇਹਦੇ ਵਿੱਚ ਇਹ ਹੈ ਜੀ, ਜਿਹੜਾ ਅੱਜ ਸਾਡਾ ਫੈਸਲਾ ਹੋਇਆ, ਜਿਵੇਂ ਕੱਲ ਅਸੀਂ ਸਾਰੇ ਹਿੰਦੁਸਤਾਨ ਦੇ ਵਿੱਚ ਧਰਨੇ ਦਿੱਤੇ, ਮੁਜ਼ਾਹਰੇ ਕੀਤੇ, ਵੱਡੇ ਵੱਡੇ ਇਕੱਠ ਕਰਕੇ ਤੇ ਕੇਂਦਰ ਸਰਕਾਰ ਤੇ Punjab ਸਰਕਾਰ ਨੂੰ ਜਗਾਉਣ ਦਾ ਯਤਨ ਕੀਤਾ ਹੈ ਕਿ ਸਰਕਾਰਾਂ ਜਾਗਣ, ਕਿਉਂਕਿ ਸਭ ਤੋਂ ਵੱਡੀ ਜਿੱਥੇ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ Dallewal ਸਾਹਿਬ ਦੀ ਜਾਨ ਬਚਾਉਣ ਦੀ, ਤੇ ਉੱਥੇ Punjab ਸਰਕਾਰ ਨੂੰ ਇਹੀ ਉਹਨਾਂ ਦੋਸ਼ੀ ਮੰਨਦੇ ਆ ਕਿ Punjab ਦਾ ਮੁੱਖ ਮੰਤਰੀ ਅਜੇ ਤੱਕ ਵੀ ਉੱਥੇ ਨਹੀਂ ਪਹੁੰਚਿਆ Dallewal ਸਾਹਿਬ ਦੀ ਹਾਲ ਚਾਲ ਪੁੱਛਣ ਵਾਸਤੇ ਜਾਂ ਉਹਨਾਂ ਨੂੰ ਕਹਿਣ ਵਾਸਤੇ।
ਜੀ। ਜੀ। ਹੂੰ। ਜੀ। ਹੂੰ।
ਮੈਂ ਤਾਂ ਕਈ ਚੈਨਲਾਂ ਤੇ ਇਹ ਗੱਲ ਪਹਿਲਾਂ ਕਹਿ ਚੁੱਕਾ ਕਿ ਸਭ ਤੋਂ ਵੱਡਾ ਦੋਸ਼ੀ ਅਸੀਂ ਇਹਨੂੰ ਮੰਨਦੇ ਹਾਂ ਕਿ Punjab ਦਾ ਆਗੂ Punjab ਦੀ ਧਰਤੀ ਤੇ ਬੈਠਾ ਹੈ, ਬਜ਼ੁਰਗ ਆਗੂ ਮਰਨ ਵਰਤ ਤੇ ਬੈਠਾ, ਤੇ Punjab ਸਰਕਾਰ ਜਿਹੜੀ ਹੈ Punjab ਦੇ ਮਸਲਿਆਂ ਸੰਬੰਧੀ ਵੋਟਾਂ ਲੈ ਕੇ Punjab ਸਰਕਾਰ ਦੇ ਵਿੱਚ ਇਸ ਟਾਈਮ ਇਹਨਾਂ ਦੇ 94 MLA ਨੇ, ਇੰਨੀ ਅੱਜ ਤੱਕ ਕਦੀ ਕਿਸੇ ਨੂੰ ਬਹੁਮਤ ਨਹੀਂ ਮਿਲੀ।
ਹੂੰ। ਹੂੰ। ਜੀ। ਜੀ।
ਤੇ ਇੱਕ Punjab ਦਾ ਮੁੱਖ ਮੰਤਰੀ ਜਿਹੜਾ ਹੈ ਉਹ ਨਾ ਤਾਂ ਕੋਈ ਬਿਆਨ ਹੀ ਚੱਜ ਦਾ ਦੇ ਰਿਹਾ ਤੇ ਨਾ ਉੱਥੇ ਜਾ ਰਿਹਾ।
ਹੂੰ।
ਮੈਂ ਕਈ ਚੈਨਲਾਂ ਤੇ ਇਹ ਗੱਲ ਕਹੀ ਕਿ ਸਭ ਤੋਂ ਵੱਡੀ ਜ਼ਿੰਮੇਵਾਰੀ ਇਹਦੀ ਹੈ, ਜਿੱਧਰ ਉਹ Dallewal ਸਾਹਿਬ ਬੈਠੇ ਸੀ, ਅੱਜ ਉਹਦਾ 29 ਦਿਨ ਹੋ ਗਏ ਜੀ ਉਹਨਾਂ ਨੂੰ ਬੈਠਿਆਂ ਨੂੰ, 29 ਦਿਨ ਅੱਜ ਹੋ ਗਏ।
ਜੀ। ਹੂੰ। ਜੀ ਜੀ।
29 ਦਿਨਾਂ ਦੇ ਵਿੱਚ ਅਜੇ ਤੱਕ Dallewal ਉੱਥੋਂ ਤੱਕ ਨਹੀਂ ਪਹੁੰਚਿਆ। ਔਰ ਇਹਨਾਂ ਦਾ ਇਹਦੇ MLA ਜਿਹੜੇ ਨੇ, ਇਹਦੇ ਮੰਤਰੀ ਜਿਹੜੇ ਨੇ, ਇਹਦੇ ਰਾਜ ਮੰਤਰੀ ਤੇ MP ਜਿਹੜੇ ਦਿੱਲੀ 'ਚ ਬੈਠੇ ਨੇ, ਉਹ ਕੀ ਕਰ ਰਹੇ ਨੇ? ਅਸੀਂ ਦੂਜਿਆਂ ਨੂੰ ਵੀ ਕਹਿੰਦੇ ਆ, ਪਰ ਇਹਨਾਂ ਦੇ ਕੀ ਕਰ ਰਹੇ ਆ?
ਸ਼ਾਇਦ Shadipur ਸਾਹਿਬ, ਸ਼ਾਇਦ ਕੁਝ ਵਿਧਾਇਕ ਜਾ ਕੇ ਵੀ ਆਏ ਨੇ ਤੇ ਸ਼ਾਇਦ ਇਹਨਾਂ ਦੇ ਮੈਂਬਰ ਪਾਰਲੀਮੈਂਟ ਜਿਹੜੇ ਨੇ ਕੰਗ ਸਾਹਿਬ, ਉਹ ਵੀ ਜਾ ਕੇ ਆਏ ਨੇ Dallewal ਕੋਲ।
ਕੰਗ ਸਾਹਿਬ ਗਏ ਨੇ, ਬਿਲਕੁਲ ਉਹ ਕੰਗ ਸਾਹਿਬ ਗਏ ਇੱਕ ਦਿਨ, ਪਰ ਜਾਣ ਦੇ ਨਾਲ ਮਸਲਾ ਹੱਲ ਨਹੀਂ ਨਾ ਹੋ ਰਿਹਾ ਜਿਹੜਾ CM ਸਾਹਿਬ ਦੇ ਜਾਣ ਨਾਲ ਹੋਣਾ।
ਹੂੰ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ ਤੁਹਾਡੇ ਚੈਨਲ ਦੇ ਜ਼ਰੀਏ, ਜੇਕਰ ਭਗਵੰਤ ਮਾਨ ਜੀ ਉੱਥੇ ਜਾਂਦੇ ਨੇ, ਠੀਕ ਹੈ, ਉਹਨਾਂ ਨੇ ਬੜਾ ਵੱਡਾ ਇਰਾਦਾ ਕੀਤਾ ਹੋਇਆ ਕਿ ਮੈਂ ਮਰਤਬਰ ਜਿਹੜਾ ਮਰਨ ਵਰਤ ਨਹੀਂ ਖੋਲਣਾ, ਇਹ ਉਹਦਾ ਬਿਲਕੁਲ ਉਹਨਾਂ ਦਾ ਇਰਾਦਾ ਹੈ, ਠੀਕ ਹੈ ਜੀ।
ਜੀ ਜੀ। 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 ਓਕੇ। ਹੂੰ।
ਅਸੀਂ ਕਾਫੀ ਸਾਲ ਪਹਿਲਾਂ ਵੀ ਕੰਮ ਕਰਦੇ ਰਹੇ ਇਕੱਠੇ, ਉਹਨਾਂ ਦੀ ਇੱਕ ਗੱਲ ਹੈ ਜਿਹੜੀ ਉਹ ਕਹਿਤੀ ਬਸ। ਇਹ ਗੱਲ ਦੇ ਉੱਤੇ ਉਹ ਬੈਠੇ ਨੇ ਵੀ ਜਾਂ ਮੰਗਾਂ ਮੰਨੀਆਂ ਜਾਣ ਤੇ ਨਹੀਂ ਤੇ ਮੈਂ ਬੈਠਾ ਮੇਰੀ ਸ਼ਹਾਦਤ ਹੋਊਗੀ, ਠੀਕ ਹੈ ਜੀ।
ਜੀ। Dallewal ਸਾਹਿਬ ਦਾ ਜਾਣੀ ਕਹਿ ਰਹੇ ਹੋ। ਜੀ
ਹਾਂ ਬਿਲਕੁਲ ਉਹਨਾਂ ਦੀ ਇਹੀ ਆ।
ਜੀ ਜੀ ਜੀ।
ਤੇ ਹੁਣ ਉਹਦੇ ਵਿੱਚ ਜੇਕਰ ਜਿਹੜੇ ਵਿਧਾਇਕ ਨੇ ਉਹਨਾਂ ਨੂੰ ਤੇ ਇੰਨੇ ਅਧਿਕਾਰ ਹੈ ਨਹੀਂਗੇ, ਜੇ ਮੁੱਖ ਮੰਤਰੀ ਜਾਊਗਾ, ਜਾ ਕੇ ਉਹਨਾਂ ਦੇ ਕੋਲ ਬਹਿੰਦਾ, ਹੁਣ ਵੀ ਚਲਾ ਜੇ, ਹੁਣ ਕੀ ਹੋ ਗਿਆ ਇਹਨਾਂ ਨੂੰ?
ਹੂੰ ਜੀ।
ਜਾ ਕੇ ਉਹਨੂੰ ਕਹੇ ਵੀ Dallewal ਸਾਹਿਬ ਮੈਂ ਅੱਗੇ ਲੱਗਦਾ, ਮੇਰੀ ਜ਼ਿੰਮੇਵਾਰੀ ਹੈ, ਅਸਾਂ ਵੋਟਾਂ ਵੀ ਇਸੇ ਵਿਸ਼ੇ ਤੇ ਲਈਆਂ ਨੇ ਕਿ Punjab ਦੇ ਮਸਲੇ ਹੱਲ ਕਰਾਵਾਂਗੇ।
ਹੂੰ ਜੀ ਜੀ ਜੀ।
ਤੇ ਕੋਈ ਵੀ ਇਹਦੀਆਂ ਕਈ ਵੀਡੀਓ ਤੁਸੀਂ ਕੱਢ ਕੇ ਵੇਖ ਲਓ ਕਿ ਹੁਣ Punjab ਦੇ ਵਿੱਚ ਆਪਣਾ ਸੁਸਾਈਡ ਨਹੀਂ ਕੋਈ ਕਰੇਗਾ, ਹਨਾ। ਹੁਣ ਦੱਸੋ ਜਰਾ, ਇਹਨੂੰ ਆਪਾਂ ਸੁਸਾਈਡ ਨਹੀਂ ਮੰਨਦੇ, ਪਰ ਮਰਨ ਵਰਤੇ ਤੇ ਮੰਗਾਂ ਕਰਕੇ ਬੈਠੇ ਆ ਨਾ, ਜਿਹੜੀਆਂ ਭਗਵੰਤ ਮਾਨ ਜਿਹਦੇ ਆਸਰੇ ਤੇ ਵੋਟਾਂ ਲੈ ਕੇ Punjab ਦੇ ਵਿੱਚ 94 ਐਮਐਲਏ ਜਿਤਾ ਕੇ ਬੈਠੇ ਨੇ।
ਹੂੰ ਹੂੰ ਹੂੰ
ਇਹਦੀ ਜ਼ਿੰਮੇਵਾਰੀ ਇਹ ਜਾ ਕੇ ਇੱਕੋ ਗੱਲ ਕਹੇ ਵੀ ਤੁਸੀਂ ਆਪਣਾ Dallewal ਸਾਹਿਬ ਉੱਠੋ, ਤੁਹਾਡੀ ਬੜੀ ਲੋੜ ਹੈ Punjab ਨੂੰ, ਤੇ ਅੱਗੇ ਮੈਂ ਲੱਗਦਾ, ਅੱਗੇ ਮੇਰੀ ਸਰਕਾਰ ਲੱਗਦੀ ਹੈ, 94 ਐਮਐਲਏ ਨੇ, ਅਸੀਂ ਸਾਰੇ ਅੱਗੇ ਲੱਗਦੇ ਆ ਤੁਹਾਡੇ ਨਾਲ, ਮੈਂ ਚੱਲਦਾ, ਉਹ ਦਿੱਲੀ ਨਾਲ ਜਾ ਕੇ ਗੱਲ ਕਰਦੇ ਆ ਤੇ ਤੁਹਾਡਾ ਮਸਲਾ ਹੱਲ ਕਰਾਉਂਦਾ।
ਹੂੰ ਹੂੰ ਜੀ।
ਇਹ ਜ਼ਿੰਮੇਵਾਰੀ ਇਹਦੀ ਹੈ। ਅਗਰ ਜੇ ਇੱਧਰ ਵੀ ਨਹੀਂ ਆਇਆ ਤਾਂ ਫਿਰ ਇਹਨਾਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਇੱਕ ਮੁੱਖ ਮੰਤਰੀ ਨੂੰ ਕਿੰਨਾ ਕੁ ਔਖਾ ਸਮਾਂ ਲੈਣਾ ਜੀ, ਗ੍ਰਹਿ ਮੰਤਰੀ ਤੋਂ ਕਿੰਨਾ ਕੁ ਔਖਾ ਸਮਾਂ ਲੈਣਾ ਇਹਨਾਂ ਨੂੰ।
ਹੂੰ ਹੂੰ
ਇਹ ਸਮਾਂ ਲੈਂਦੇ ਉੱਥੋਂ, ਸਮਾਂ ਲੈ ਕੇ ਉੱਥੇ ਪਹੁੰਚਦੇ, ਉਹਨਾਂ ਨੂੰ ਮਜਬੂਰ ਕਰ ਦਿੰਦੇ ਔਰ ਲੋਕਾਂ ਨੂੰ ਪਤਾ ਲੱਗਦਾ ਕਿ ਮੈਂ ਧੱਕਾ ਮਾਰੂੰਗਾ।
ਜੀ ਜੀ। ਚਲੋ ਸਰਕਾਰ ਨੇ ਤਾਂ ਆਪਾਂ ਮੰਨ ਸਕਦੇ ਹਾਂ Shadipur ਸਾਹਿਬ, ਸਰਕਾਰ ਨੇ ਤਾਂ ਹਾਲੇ ਤਾਈਂ ਅੱਖਾਂ ਮੀਚੀਆਂ ਹੋਈਆਂ ਨੇ, ਕਹਿਣ ਦਾ ਭਾਵ ਮੋਟੇ ਤੌਰ ਤੇ ਸੀਐਮ ਸਾਹਿਬ ਹਾਲੇ ਨਹੀਂ ਪਹੁੰਚ ਰਿਹਾ, ਤੁਸੀਂ ਵੀ ਗਿਲਾ ਕਰ ਰਹੇ ਹੋ ਤੇ ਬਟ ਅੱਜ SKM ਨੇ ਕਿਸ ਤਰ੍ਹਾਂ ਦਾ Dallewal ਦੇ ਮਾਮਲੇ 'ਚ ਕੋਈ ਫੈਸਲਾ ਲਿਆ?
ਵੇਖੋ ਜੀ, ਅੱਜ ਦਾ ਜੋ ਫੈਸਲਾ ਹੋਇਆ ਸੀ, ਇੱਕ ਤਾਂ ਕੱਲ ਰਾਸ਼ਟਰਪਤੀ ਨੂੰ ਮੰਗ ਪੱਤਰ ਭੇਜੇ ਨੇ ਇਹਨਾਂ ਦੇ ਸੰਬੰਧ ਵਿੱਚ ਹੀ, ਤੇ ਜਿਹੜਾ ਕੇਂਦਰ ਸਰਕਾਰ ਨੇ ਖਰੜਾ ਭੇਜਿਆ ਆਪਣਾ ਐਗਰੀਕਲਚਰ ਇਸ ਸੰਬੰਧ ਵਿੱਚ, ਹਾਂ ਨਵੀਂ ਖੇਤੀ, ਹਾਂ ਬਿਲਕੁਲ, ਉਹ ਕਾਲੇ ਕਾਨੂੰਨ ਨੇ ਜੀ, ਸੇਮ ਉਹੀ ਹੈ, ਉਹਨੂੰ ਰੂਪ ਨਵਾਂ ਦਿੱਤਾ ਵਾ, ਨਾਂ ਨਵਾਂ ਦਿੱਤਾ।
ਜੀ ਜੀ ਜੀ। ਨਵੀਂ ਖੇਤੀ ਜਿਹੜਾ ਖਰੜਾ, ਖੇਤੀ ਮੰਡੀ ਜੀ। ਹੂੰ ਜੀ ਜੀ ਜੀ।
ਤੇ ਉਹ ਅਸੀਂ ਮੰਗ ਪੱਤਰ ਉਹਨਾਂ ਨੂੰ ਦਿੱਤਾ ਵੀ ਇਹਨਾਂ ਤੋਂ ਮੰਗ ਪੱਤਰ ਦਿੱਤੇ ਹਨ। ਅੱਜ ਫੈਸਲਾ ਹੋਇਆ ਕਿ ਦੇਸ਼ ਦੇ ਰਾਸ਼ਟਰਪਤੀ ਨੂੰ ਮਿਲ ਕੇ ਉਹਨਾਂ ਦੇ ਇਹੀ ਗੱਲ ਉਹਨਾਂ ਨੂੰ ਕਹੀ ਜਾਊਗੀ ਵੀ ਇਹ ਜਿਹੜਾ Punjab ਦੇ ਵਿੱਚ ਹਾਲਾਤ ਖਰਾਬ ਹੋ ਰਹੇ ਨੇ, ਇਹਨਾਂ ਨੂੰ ਸਾਂਭਣ ਦਾ ਯਤਨ ਕਰੋ ਤੇ Punjab ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਹਦਾਇਤ ਕਰੋ ਕਿ Dallewal ਸਾਹਿਬ ਨੂੰ ਬਚਾਉਣ ਦਾ ਯਤਨ ਕੀਤਾ ਜਾਵੇ, ਜਿਹੜੀਆਂ ਮੰਗਾਂ ਨੇ ਉਹਨਾਂ ਦੀਆਂ ਲਾਗੂ ਕੀਤੀਆਂ ਜਾਣ।
ਹੂੰ ਤੇ ਜੀ SKM ਜਿਹੜਾ ਤੁਹਾਡੇ ਵਾਲਾ, ਜਿਹਨੂੰ ਆਪਾਂ ਮੋਟੇ ਤੌਰ ਤੇ ਕਹਿ ਸਕਦੇ ਹਾਂ ਸਿਆਸੀ, ਫਿਰ ਇਹ ਆਪ ਸਿੱਧੇ ਤੌਰ ਤੇ ਕੋਈ ਉੱਥੇ Khanauri Border ਵਾਲੇ ਅਪਰੋਚ ਰੱਖ ਰਿਹਾ ਜਾ ਰਹੇਗਾ ਜਾਂ ਕਿਸ ਤਰ੍ਹਾਂ ਦਾ?
ਇਹਦੇ ਵਾਸਤੇ ਅਸੀਂ ਹਾਂ ਯਤਨ ਕਰ ਰਹੇ ਹਾਂ। ਨਾ ਅਜੇ ਤਾਂ ਇਹਦੇ ਕੋਈ ਫੈਸਲਾ ਨਹੀਂ। ਅਸੀਂ ਇੱਕ ਮੋਗੇ ਇਕੱਠ ਕਰ ਰਹੇ ਹਾਂ ਬਹੁਤ ਵੱਡਾ, ਇਹ ਜਿਹੜਾ ਇਹਨਾਂ ਦੇ ਹੱਕ ਦੇ ਵਿੱਚ, ਆਪਣਾ Dallewal ਸਾਹਿਬ ਦੇ ਹੱਕ 'ਚ ਬਹੁਤ ਵੱਡਾ ਇਕੱਠ ਕਰਾਂਗੇ Punjab ਦੇ ਵਿੱਚ।
ਕਦੋਂ ਕਦੋਂ ਰੱਖਿਆ ਜੀ ਇਹ ਮੋਗੇ ਕਿਸਾਨ ਕਾਨਫਰੰਸ?
ਆਪਣਾ ਇਹਦੇ ਤੋਂ ਬਾਅਦ 5 ਤਰੀਕ ਦਾ ਕਿ 6 ਤਰੀਕ ਦਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਹੈ, ਉਸ ਤੋਂ ਬਾਅਦ 9-10 ਦੇ ਦੁਆਲੇ, 9 ਦੇ ਦੁਆਲੇ, 9 ਦਾ ਫਾਈਨਲ ਹੀ ਹੋ ਗਿਆ ਜੀ, 9 ਤਰੀਕ ਦਾ।
ਸ਼ਾਇਦ 9 ਦਾ ਹੈ ਤੁਹਾਡਾ ਮੇਰੇ ਖਿਆਲ, 9 ਜਨਵਰੀ ਨੂੰ। ਅੱਛਾ, 9 ਮੋਗੇ ਦੀ।
ਥੋੜਾ ਜਿਹਾ ਰਹਿ ਗਿਆ ਸੀ ਵਿੱਚ ਵੀ 10 ਨੂੰ ਸ਼ਾਇਦ ਕਰ ਲਈਏ, ਫਿਰ 9 ਫਾਈਨਲ ਹੀ ਹੋ ਗਿਆ ਸੀਗਾ ਦਿੱਲੀ ਵਾਲੇ।
ਹੂੰ ਓਕੇ। ਕਹਿੰਦਾ ਭਾਵ ਕਿ Dallewal ਦੇ ਹੱਕ ਦੇ ਵਿੱਚ ਇਹਨਾਂ ਦਾ ਜਿਹੜਾ ਪ੍ਰੋਗਰਾਮ ਹੈ ਜਾਂ ਇਹਨਾਂ ਦਾ ਸਰੀਰਕ ਜੋ ਇਹ ਮਾਮਲਾ ਉਹਦੇ ਤੇ 9 ਨੂੰ, ਤੇ ਉਹਦਾ SKM ਦਾ ਕੋਈ ਸਿੱਧੇ ਤੌਰ ਤੇ ਜਿਵੇਂ Punjab ਬੰਦ ਹੈ ਉਹਨਾਂ ਵੱਲੋਂ Dallewal ਦਾ ਜਿਹੜਾ ਫੋਰਮ ਹੈ, ਪੰਧੇਰ ਦਾ ਫੋਰਮ 30 ਨੂੰ, ਉਹਦੇ ਸੰਬੰਧੀ ਕੋਈ ਫੈਸਲਾ?
ਹਾਂ ਹਾਂਜੀ 9 ਨੂੰ। ਉਹ Dallewal ਦਾ ਕੋਈ ਫੈਸਲਾ ਅਸਲ 'ਚ ਨਾ ਭਿੰਦਰ ਸਾਹਿਬ, ਸਭ ਤੋਂ ਵੱਡੀ ਗੱਲ ਇਹ ਹੋ ਗਈ ਕਿ ਜਦੋਂ ਇਹ ਦੋ ਗਰੁੱਪ ਆਏ ਨੇ ਅੱਗੇ ਤੋਂ, ਨਾਲ ਹੋਰ ਜਥੇਬੰਦੀਆਂ ਵੀ ਹੈਗੀਆਂ ਨੇ, ਕੁਛ SKM ਦੇ ਵਿੱਚੋਂ ਵੀ ਗਈਆਂ ਨੇ, ਉਦੋਂ ਜਿਵੇਂ ਅਸੀਂ ਪਹਿਲਾਂ ਅੱਜ ਵੀ ਸਾਡੀ 2.5-3 ਘੰਟੇ ਲੱਗੇ ਮੀਟਿੰਗ ਦੇ ਵਿੱਚ ਇਹੀ ਫੈਸਲੇ ਕਰਦੇ ਤੋਂ ਵੀ ਕਿਵੇਂ ਹੋਣਾ ਚਾਹੀਦਾ, ਔਰ ਪਹਿਲਾਂ ਵੀ ਇਦਾਂ ਹੀ ਹੁੰਦੇ ਸੀ ਫੈਸਲੇ।
ਜੀ ਜੀ। ਜੀ। ਹੂੰ
ਕੋਈ ਵੀ ਫੈਸਲਾ ਲਾਗੂ ਕਰਨ ਵਾਸਤੇ ਪਹਿਲਾਂ ਚੰਗੀ ਤਰ੍ਹਾਂ ਰਿੜਕਿਆ ਜਾਂਦਾ ਸੀ ਉਹਨੂੰ।
ਹੂੰ ਹੂੰ
ਇਹਦੇ ਵਿੱਚ ਸਾਡੇ ਕੋਲੋਂ ਗੱਲ ਹੀ ਨਹੀਂ ਆਪਸ 'ਚ ਹੋ ਸਕੀ, ਕਾਹਲ ਕਰ ਗਏ, ਜਲਦਬਾਜ਼ੀ ਹੋ ਗਈ, ਲਾ ਲਓ ਜੋ ਮਰਜ਼ੀ ਕਰ ਲਓ, ਵੀ ਇਹਨਾਂ ਨੇ ਦੋ ਫੋਰਮਾਂ ਨੇ ਅੱਗੇ ਲੱਗ ਕੇ ਨਾਲ ਹੋਰ ਜਥੇਬੰਦੀਆਂ ਲਈਆਂ ਤੇ ਇਹ ਧਰਨੇ ਲਾਤੇ।
ਹੂੰ ਹੂੰ।
ਹੁਣ ਜਿਹੜੀ ਮੰਗ MSP ਦੀ ਮੰਗ ਆ,
ਗਰੰਟੀ ਦੀ ਜੀ।
ਹਾਂ, MSP ਕਾਨੂੰਨ ਗਰੰਟੀ ਦੀ ਮੰਗ ਹੈ ਜਿਹੜੀ, ਜਾਂ DOO ਦੇ ਵਿੱਚੋਂ ਬਾਹਰ ਆਉਣ ਵਾਲਾ ਮਸਲਾ, ਜਿਹੜੇ ਬਹੁਤ ਵੱਡੇ ਮਸਲੇ ਨੇ, ਉਹਨਾਂ ਵਾਸਤੇ ਬੜੀ ਵੱਡੀ ਜੰਗ ਦੀ ਲੋੜ ਆ ਔਰ ਬੜੀ ਵੱਡੀ ਤਿਆਰੀ ਦੀ ਲੋੜ ਆ ਉਹਦੀ।
ਹੂੰ ਹੂੰ ਹੂੰ। ਨਹੀਂ, ਫਿਰ ਇਹ Dallewal ਦੀ ਵੀ ਬੜੀ ਵੱਡੀ ਜੰਗ ਆਪਾਂ ਕਹਿ ਸਕਦੇ ਹਾਂ, ਵੱਡੀ ਤਿਆਰੀ ਜਾਨ ਤਲੀ ਤੇ ਧਰ ਲਈ ਉਹਨਾਂ ਨੇ।
ਨਹੀਂ ਵੇਖੋ ਤਾਂ ਹੈਗਾ, ਪਰ ਹੁਣ ਲੋਕ ਜਿਹੜੇ ਨੇ, ਲੋਕ ਹੁਣ ਕੀ ਕਰ ਸਕਦੇ ਨੇ ਇਹਦੇ ਉੱਤੇ, ਅਸੀਂ ਵੀ ਕੀ ਕਰ ਸਕਦੇ ਆ।
ਹੂੰ।
ਹੁਣ ਇਹਨਾਂ ਨੇ ਫੈਸਲਾ ਕਰ ਲਿਆ, ਹੁਣ ਸਾਰੀਆਂ ਜਥੇਬੰਦੀਆਂ ਦੀ ਜਿਹੜੀ ਰਾਏ ਬਣਦੀ ਹੈ ਉਹ ਇੱਕ ਬਣਦੀ ਤਾਂ ਹੀ ਜਾ ਜਾਂਦਾ।
ਜੀ ਜੀ। ਹੂੰ ਹੂੰ
ਅਸੀਂ ਜਾ ਕੇ ਵੀ ਆਏ 10-12 ਜਥੇਬੰਦੀਆਂ, 12 ਕੁ ਜਥੇਬੰਦੀਆਂ ਸੀ ਗਈਆਂ ਸੀਗੀਆਂ 13 ਤਾਰੀਖ ਨੂੰ, ਅਸੀਂ Dallewal ਸਾਹਿਬ ਨੂੰ ਮਿਲ ਕੇ ਆਏ ਆ, ਉਹਨਾਂ ਦੀ ਬੜੀ ਲੈ ਕੇ ਆਏ ਆ, ਹਮਦਰਦੀ ਵਾਸਤੇ, ਹਾਂ ਹਮਦਰਦੀ ਸਾਡੇ ਉਹਦਾ।
ਹੂੰ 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 ਹੂੰ। ਹਾਂ, ਉਹ ਹਮਦਰਦੀ ਲਈ ਵੈਸੇ ਪਤਾ ਇਲਾਜ ਦਾ, ਉਹਦਾ ਸਿਹਤ ਦਾ ਪਤਾ ਲੈਣ ਤਾਂ ਸਾਰੇ ਹੀ ਜਾ ਰਹੇ ਆ, ਕਾਂਗਰਸ ਵਾਲੇ, ਅਕਾਲੀ, ਜਿੰਨੀਆਂ ਕਾਂਗਰਸ।
ਪਰ ਅਜੇ SKM ਦਾ ਇਹ ਫੈਸਲਾ ਨਹੀਂ ਹੋਇਆ ਕੋਈ ਵੀ, ਵੀ ਸਿੱਧੇ ਤੌਰ ਤੇ
ਹਾਂ, ਅੱਛਾ, ਇਹ ਫੈਸਲਾ ਲੈ ਵੀ ਆਪਾਂ ਉਧਰ ਕਿਵੇਂ ਪਹੁੰਚਣਾ ਹੈ ਜਾਂ ਅਪਰੋਚ ਸਾਂਝੇ ਤੌਰ ਤੇ ਸੰਘਰਸ਼ ਵੀ ਛੇੜਨਾ ਹੈ।
ਵੀ ਹਾਂ ਸਿੱਧੇ ਤੌਰ ਤੇ ਵਿਤ ਮੋਰਚੇ ਤੇ ਜਾ ਕੇ ਸਿੱਧੀ ਲੜਾਈ ਲੜਨ ਦਾ ਫੈਸਲਾ ਅਜੇ ਤੱਕ ਨਹੀਂ ਹੋ ਸਕਿਆ।
ਉਹਦਾ ਏਕਤਾ ਦੋਨਾਂ ਉਹ ਤੇ ਤੁਹਾਡੀ ਕੋਈ ਏਕਤਾ ਦੀ ਗੱਲ, SKM ਦੇ ਜਿਹੜੇ ਦੋ ਇਸ ਵੇਲੇ ਗੁੱਟ ਬਣੇ ਹੋਏ ਨੇ।
ਉਹ ਵੇਖੋ ਪਿੱਛੇ 21 ਤਾਰੀਖ ਨੂੰ ਮੀਟਿੰਗ ਹੋਈ ਪਟਿਆਲੇ 'ਚ, ਉਹਨਾਂ ਨੇ ਚਿੱਠੀ ਭੇਜੀ ਪੰਧੇਰ ਸਾਹਿਬ ਦੇ ਇਕੱਲੇ ਦੇ ਦਸਤਖਤਾਂ ਥੱਲੇ, ਉਹਦੇ ਵਿੱਚ ਪੰਧੇਰ ਸਾਹਿਬ ਵੱਲੋਂ 5 ਮੈਂਬਰ ਸ਼ਾਮਲ ਹੋਏ ਨੇ, ਜਿਹੜੀਆਂ ਉਹਨਾਂ ਦੇ ਨਾਲ ਹੋਰ ਜਥੇਬੰਦੀਆਂ ਨੇ ਉਹਨਾਂ ਦੇ, ਔਰ Dallewal ਸਾਹਿਬ ਦਾ ਕੋਈ ਵੀ ਆਗੂ ਉੱਥੇ ਨਹੀਂ ਪਹੁੰਚਿਆ ਉਸ ਮੀਟਿੰਗ ਦੇ ਅੰਦਰ।
ਜੀ। ਹਾਂ ਹਾਂ। ਜੀ ਜੀ। ਹੂੰ ਜੀ।
ਚਲੋ ਚਾਹੇ ਕਿਵੇਂ ਲਾ ਲਓ, ਬਿਜ਼ੀ ਸਨ ਉਧਰ, ਉਹਨਾਂ ਦੀ ਜਿਹੜੀ ਇਸ ਟਾਈਮ ਹਾਲਾਤ ਨੇ ਬੜੇ ਖਰਾਬ ਨੇ, ਠੀਕ ਹੈ ਜੀ, ਪਰ ਫਿਰ ਵੀ ਉਹ ਬੜੇ ਵਧੀਆ ਹਾਲਾਤਾਂ ਦੇ ਵਿੱਚ ਮੀਟਿੰਗ ਹੋਈ ਸੀ ਉੱਥੇ, ਤੇ ਉਹ ਚੱਲ ਰਿਹਾ ਪ੍ਰੋਸੈਸ ਜੀ।
ਹੂੰ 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 ਹੂੰ। ਜੀ।
ਕੋਸ਼ਿਸ਼ਾਂ ਦੋਵੇਂ ਪਾਸੇ ਤੋਂ ਹੋ ਰਹੀਆਂ ਨੇ ਕਿ ਇਕੱਠਿਆਂ ਹੋਇਆ ਜਾਵੇ, ਇਕੱਠੇ ਹੋਇਆਂ ਬਗੈਰ ਇਹ ਲੜਾਈ ਕੋਈ ਵੀ ਭਾਵੇਂ ਹੋਵੇ, ਚਾਹੇ ਇਹ ਹੈ ਚਾਹੇ ਅੱਗੇ ਛਿੜਦੀ ਹੈ, ਲੜਾਈ ਕੋਈ ਵੀ ਜਿੱਤਣੀ ਔਖੀ ਹੈ, ਚਾਹੇ ਉਹ ਲੜੀ ਜਾਣ ਚਾਹੇ ਅਸੀਂ ਲੜੀ ਜਾਈਏ, ਠੀਕ ਹੈ ਕਿ ਨਹੀਂ।
ਹੂੰ ਹੂੰ ਹੂੰ
ਇਹ ਅੱਜ ਵੀ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਕਹਿੰਦਾ, ਔਰ ਪਹਿਲੇ ਦਿਨ ਤੋਂ ਸਾਡੀ ਤਾਂ ਇਹੋ ਮੰਗ ਰਹੀ ਹੈ ਵੀ ਜਿੰਨਾ ਚਿਰ ਇਕੱਠੇ ਨਹੀਂ ਹੁੰਦੇ ਓਨਾ ਚਿਰ ਕੋਈ ਵੀ ਨਹੀਂ ਜਿੱਤ ਸਕਦਾ।
ਹੂੰ। Shadipur ਸਾਹਿਬ, ਜੇਕਰ ਆਪਾਂ ਦੇਖੀਏ ਕਿ ਤੁਹਾਡਾ ਹੁਣ ਸਿੱਧੇ ਤੌਰ ਤੇ ਜਿਹੜਾ SKM Khanauri ਜਾਂ Shambhu ਚੱਲ ਰਿਹਾ, ਸਿੱਧੇ ਤੌਰ ਤੇ ਮੇਲ ਮਿਲਾਪ ਉਸ ਕਦਰ ਨਹੀਂ, ਕੋਈ ਵੀ ਪ੍ਰੋਗਰਾਮ ਲਿਖਿਆ ਜਾਏਗਾ, ਉਹਨਾਂ ਦੇ ਵੱਖਰੇ ਹੈ, ਤੁਹਾਡੇ ਵੱਖਰੇ ਹੈ।
ਨੁਕਸਾਨ ਹੈ ਜਿੰਨਾ ਮਰਜ਼ੀ ਕਰੋ, ਜਿੰਨਾ ਮਰਜ਼ੀ ਕਰਾ ਲਓ।
ਤੁਸੀਂ ਇੱਕ 9 ਦਾ ਮੋਗੇ ਦਾ ਜਿਹੜੀ ਕਿਸਾਨ ਕਾਨਫਰੰਸ ਰੱਖੀ ਤੇ ਨਾਲ ਜਿਹੜਾ ਹੈ ਤੁਸੀਂ ਜਨਵਰੀ ਦੇ ਪਹਿਲੇ ਹਫ਼ਤੇ ਰਾਸ਼ਟਰਪਤੀ ਜਾਂ ਖੇਤੀਬਾੜੀ ਮੰਤਰੀ ਤੋਂ ਸਮਾਂ ਲਿਆ।
ਹਾਂ ਹਾਂ ਮੇਨ ਤਾਂ ਰਾਸ਼ਟਰਪਤੀ ਦਾ ਹੋਊਗਾ, ਅਗਰ ਜੇ ਨਹੀਂ ਤਾਂ ਫਿਰ ਖੇਤੀਬਾੜੀ ਮੰਤਰੀ ਨੂੰ ਮਿਲਿਆ ਜਾਊ।
ਹਨਾ ਜੀ? ਰਾਸ਼ਟਰਪਤੀ ਕੋਲ ਕਿਹੜੀ ਕਿਹੜੀ ਮੰਗ ਮਤਲਬ ਰੱਖੀ ਹੈ ਜਿਹੜਾ ਸਮਾਂ ਲੈਣ ਦੀ?
ਸਭ ਤੋਂ ਵੱਡਾ ਤਾਂ ਜਿਹੜਾ ਮਸਲਾ ਹੈ ਜੀ ਅੱਜ Dallewal ਸਾਹਿਬ ਦਾ ਸਭ ਤੋਂ ਵੱਡਾ ਮਸਲਾ ਹੈ।
ਓਕੇ ਜੀ ਜੀ।
ਹਾਂ, ਸਭ ਤੋਂ ਵੱਡਾ ਮਸਲਾ ਮੈਂ ਇਹਨੂੰ ਮੰਨਦਾ ਕਿ ਪਹਿਲਾਂ Dallewal ਸਾਹਿਬ ਦੀ ਜਾਨ ਕਿਹੜੇ ਢੰਗ ਨਾਲ ਬਚ ਸਕਦੀ, ਉਹ ਤਾਂ ਹੈ ਤਾਂ ਕੁਦਰਤ ਦੇ ਹੱਥ ਆ, ਪਰ ਸਾਡੇ ਵੱਲੋਂ ਤਾਂ ਕੋਸ਼ਿਸ਼ਾਂ ਜਾਰੀ ਨੇ ਉਹਨਾਂ ਦੇ ਹੱਕ ਵਿੱਚ।
ਹਾਂ ਹਾਂ। ਹੂੰ ਹੂੰ। ਹੂੰ ਹੂੰ।
ਤੇ ਬਾਕੀ ਆ ਖੇਤੀ ਖਰੜਾ ਜਿਹੜਾ ਲੈ ਕੇ ਆਂਦਾ ਇਹਨਾਂ ਨੇ, ਉਹ ਹੋ ਗਿਆ।
ਹੂੰ, ਨਵਾਂ ਖੇਤੀ ਜੀ।
ਬਾਕੀ ਮੰਗਾਂ ਰਹਿੰਦੀਆਂ ਸੀ ਜਿਹੜੀਆਂ Punjab ਸਰਕਾਰ ਆਪਣਾ ਸਾਰੀਆਂ ਜੋ 11 ਦਸੰਬਰ 21 ਨੂੰ ਵਾਪਸ ਆਏ ਆ, ਉਹਨਾਂ ਨੇ 9 ਦਸੰਬਰ ਨੂੰ ਸਾਨੂੰ ਰਿਟਰਨ ਦਿੱਤੀ ਵੀ ਇਹ ਤੁਹਾਡੀਆਂ ਮੰਗਾਂ ਜਿਹੜੀਆਂ ਨੇ ਇਹ ਮੰਨ ਲਈਆਂ ਗਈਆਂ, ਤੁਸੀਂ ਹੁਣ ਵਾਪਸ ਜਾਓ।
ਹੂੰ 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 ਹੂੰ
ਅਸੀਂ ਵਿਸ਼ਵਾਸ ਕਰਕੇ ਵਾਪਸ ਆ ਗਏ, ਪਰ ਉਹਨਾਂ ਨੇ ਵਿਸ਼ਵਾਸਘਾਤ ਕੀਤਾ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਵਿਸ਼ਵਾਸਘਾਤ ਕੀਤਾ। ਅੱਜ ਤੱਕ ਪਹਿਲੀ ਵਾਰ ਹੋਇਆ ਜੇਕਰ ਪੰਚਾਇਤ ਦੇ ਵਿੱਚ ਕੋਈ ਗੱਲ ਕਰਕੇ ਮੁੱਕਰ ਜਾਵੇ ਨਾ ਭਿੰਡਰ ਸਾਹਿਬ, ਲੋਕ ਉਹਦਾ ਵੀ ਮਜ਼ਾਕ ਉਡਾਉਂਦੇ ਨੇ, ਪਰ ਦੇਸ਼ ਦਾ ਪ੍ਰਧਾਨ ਮੰਤਰੀ ਨਾ ਤਾਨਾਸ਼ਾਹ ਹੈ, ਉਹਨੇ ਪਰਵਾਹ ਨਹੀਂ ਕੀਤੀ ਇਸ ਗੱਲ ਦੀ ਵੀ ਐਡਾ ਵੱਡਾ ਅੰਦੋਲਨ ਹੋਇਆ, ਇਤਿਹਾਸਕ ਅੰਦੋਲਨ ਸੀ ਜਿਹਦੇ ਵਿੱਚ ਇਹ ਮੈਂ ਗੱਲਾਂ ਕਹੀਆਂ ਨੇ, ਪਰ ਉਹ ਪਿੱਛੇ ਹਟ ਗਿਆ ਉਸ ਤੋਂ।
ਹੂੰ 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 ਹੂੰ। ਜੀ ਜੀ ਜੀ।
ਇਹ ਗੱਲ ਹੁਣ ਇਹ ਸਾਰੀ
Shadipur ਸਾਹਿਬ, ਇੱਕ ਹੋਰ ਮਸਲਾ ਤੁਹਾਡੀ SKM ਨਾਲ ਜੁੜਦਾ ਹੈ, ਚਰਚਾ ਹੈ ਕਿ ਸ਼ਾਇਦ ਕੋਈ ਖੱਬੇ ਪੱਖੀ ਜਥੇਬੰਦੀਆਂ ਦੇ ਆਗੂ ਉਹ ਮਤਲਬ ਕਿਸਾਨਾਂ ਦੀ ਪੂਰਨ ਏਕਤਾ ਤੋਂ ਹਾਲੇ ਥੋੜ੍ਹਾ ਜਿਹਾ ਪੈਰ ਪਿੱਛੇ ਖਿੱਚ ਰਿਹਾ ਹੈ, ਬਟ ਤੁਸੀਂ ਚਾਹੁੰਦੇ ਹੋ, ਤੁਸੀਂ ਖਾਸ ਕਰਕੇ ਲੱਖੋਵਾਲ ਸਾਹਿਬ, ਦੋ ਤਿੰਨ ਹੋਰ ਆਗੂ, ਕਿ ਆਪਾਂ ਜਿਹੜਾ ਪੂਰਨ ਇੱਕ ਹੋ ਕੇ ਕੇਂਦਰ ਨਾਲ ਲੜਾਈ ਲੜੀਏ।
ਨਹੀਂ, ਅਸੀਂ ਤਾਂ ਬਿਲਕੁਲ ਕਹਿੰਦੇ ਵੀ ਆਪਾਂ ਨੂੰ ਇੱਕ ਹੋਣਾ ਚਾਹੀਦਾ ਹੈ, ਪਰ ਕਾਰਨ ਇਹ ਆ ਵੀ ਜਿਹੜੀ ਤੁਸੀਂ ਗੱਲ ਕਰਦੇ ਹੋ ਇਹੋ ਜਿਹੀ ਗੱਲ ਨਹੀਂ ਕੋਈ ਵੀ, ਵੀ ਜਾਂ ਤੁਸੀਂ ਕਾਮਰੇਡਾਂ ਦੀ ਗੱਲ ਕਰਦੇ ਹੋ ਵੀ ਕਾਮਰੇਡ ਜਿਹੜਾ ਧੜਾ, ਉਹ ਇਹ ਗੱਲ ਕਰਦਾ ਨਹੀਂ, ਸਾਡੇ ਫੈਸਲੇ ਜਿਹੜੇ ਨੇ ਸਰਬਸੰਮਤੀ ਨਾਲ ਬਹੁਸੰਮਤੀ ਨਾਲ ਹੁੰਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਬਈ ਕੋਈ ਧੜਾ ਕਹਿੰਦਾ ਨਾ ਲੜੀਏ ਜਾਂ ਕੋਈ ਧੜਾ ਕਹਿੰਦਾ ਲੜੀਏ, ਇਹੋ ਜਿਹੀ ਕੋਈ ਗੱਲ ਨਹੀਂ।
ਹੂੰ। ਜੀ ਜੀ। ਹੂੰ। ਜੀ ਜੀ। ਹੂੰ
ਇੱਕ ਮੱਤ ਹੈ ਸਾਰਾ SKM ਤੇ ਇੱਕ ਮੱਤ ਹੀ ਮੇਰੇ ਖਿਆਲ ਦੇ ਮੁਤਾਬਕ ਸਾਨੂੰ ਚੱਲਣਾ ਚਾਹੀਦਾ। ਤੇ ਉਹ ਧੜੇ ਜਿਹੜੇ ਨੇ ਜਿਹੜੇ ਸਾਡੇ ਨਾਲ ਸਨ ਪਹਿਲਾਂ, ਚਲੋ ਪੰਧੇਰ ਸਾਹਿਬ ਤੇ ਸਾਡੇ ਨਾਲ ਰਹੇ ਨਹੀਂ ਦਿੱਲੀ, ਹੁਣ ਕਈ ਗੱਲਾਂ ਇਹੋ ਜਿਹੀਆਂ ਆ ਜਾਂਦੀਆਂ ਨੇ, ਜਿਵੇਂ ਪੰਧੇਰ ਜੀ ਦੀ ਇੰਟਰਵਿਊ ਆਈ ਹੈ ਨਿਊਜ਼ 18 ਦੇ ਉੱਤੇ ਕੁਝ ਦਿਨ ਪਹਿਲਾਂ, ਇਹੋ ਜਿਹੀਆਂ ਗੱਲਾਂ ਵੀ ਇੱਕ ਅੜਿੱਕਾ ਪੈਦਾ ਕਰ ਦਿੰਦੀਆਂ ਨੇ।
ਹੂੰ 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 ਹੂੰ। ਕਿਹੜੀ ਕਿਹੜੀ ਇੰਟਰਵਿਊ ਸੀ, ਕੀ ਅੜਿੱਕਾ?
ਉਸੇ ਤਰ੍ਹਾਂ ਕਾਕਾ ਉਹਨਾਂ ਨੇ ਗੱਲ ਕਹੀ, ਪੱਤਰਕਾਰ ਨੇ ਪੁੱਛਿਆ ਉਹਨਾਂ ਨੂੰ ਪੰਕਜ ਕਪਾਹੀ ਨੇ ਵੀ ਤੁਸੀਂ SKM ਨਾਲ ਜਾਣ ਨੂੰ ਤਿਆਰ ਹੋ, ਇਕੱਠੇ ਹੋ ਕੇ ਲੜਨ?
ਹੂੰ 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 ਜੀ।
ਉਹ ਕਹਿੰਦੇ ਅਸੀਂ SKM ਦੇ ਵਿੱਚ ਨਹੀਂ ਜਾਵਾਂਗੇ। ਹੁਣ ਜਦੋਂ ਇਹੋ ਜਿਹੀਆਂ ਹੁੰਦੀਆਂ ਨੇ ਤੇ ਫਿਰ ਦੂਜੇ ਬੰਨੋਂ ਵੀ ਕਈ ਵਾਰ ਜਵਾਬ ਆ ਜਾਂਦਾ ਵੀ ਜੇ ਉਹ ਨਹੀਂ ਆਉਂਦੇ ਤੇ ਅਸੀਂ ਕਿਵੇਂ ਜਾਵਾਂਗੇ।
ਹੂੰ
ਇਸ ਤਰ੍ਹਾਂ ਦੀਆਂ ਗੱਲਾਂ ਖੜੀਆਂ ਹੁੰਦੀਆਂ ਨੇ।
ਹੂੰ
ਕਾਕਾ ਕੋਰੜਾ ਜੀ ਨੇ ਉੱਥੇ ਉਹ ਕਈ ਵਾਰ ਬੜੇ ਸਖਤ ਬਿਆਨ ਦਿੰਦੇ ਨੇ, ਜਿਵੇਂ ਅਸੀਂ ਗਏ ਜਦੋਂ ਉਹਨਾਂ ਨੇ ਬਾਅਦ ਚ ਮਜ਼ਾਕ ਉਡਾਤਾ ਬਈ ਇਹ ਜਿਹੜੇ ਆਏ ਨੇ ਬੰਦੇ ਜਿਹੜੇ ਆਉਂਦੇ ਨੇ ਉਹਦਾ ਵੇਖਣ ਆਉਂਦੇ ਨੇ, ਉਹ Dallewal ਮਰਦਾ ਕਦੋਂ ਦੱਸੋ?
ਹੂੰ ਹੂੰ ਹੂੰ।
ਸਾਨੂੰ ਉਹਦਾ ਕੋਈ ਫਾਇਦਾ ਥੋੜਾ, ਸਾਡਾ ਤਾਂ ਨੁਕਸਾਨ ਹੋ ਰਿਹਾ, ਸਾਡਾ ਆਗੂ ਜਾ ਰਿਹਾ ਹੈ, ਸਾਡਾ ਨੁਕਸਾਨ ਹੋ ਰਿਹਾ।
ਅੱਛਾ, Dallewal ਮਰਦਾ ਕਦੋਂ ਆ? ਹੂੰ
ਸਾਨੂੰ ਪਤਾ ਹੈ ਕਿ ਜਥੇਬੰਦੀ ਲੀਡਰ ਲੈਸ ਹੋ ਜੂਗੀ, ਉਹਦੇ ਹਾਲਾਤ ਕੀ ਬਣਨਗੇ, ਠੀਕ ਹੈ ਨਾ।
ਹੂੰ ਹੂੰ ਹੂੰ
ਸਾਨੂੰ ਤੇ ਬਹੁਤ ਵੱਡਾ ਘਾਟਾ ਪੈ ਰਿਹਾ ਜੀ।
ਹੂੰ
ਜੇਕਰ Dallewal ਸਾਹਿਬ ਦਾ ਦੇਹਾਂਤ ਹੁੰਦਾ, ਕਿਉਂਕਿ ਬੈਠੇ ਨੂੰ ਪੂਰਾ ਪੱਕਾ ਮਨ ਬਣਾ ਕੇ, ਤੇ ਸਾਨੂੰ ਬਹੁਤ ਵੱਡਾ ਘਾਟਾ ਪੈਣ ਵਾਲਾ ਇਹ ਇਕੱਠੇ ਨਾ ਹੋਣ ਕਰਕੇ।
ਹੂੰ ਹੂੰ ਹੂੰ। ਜੀ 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 ਜੀ।
ਹਾਂਜੀ,
Shadipur ਸਾਹਿਬ, ਮਤਲਬ ਜੇਕਰ ਆਪਾਂ ਦੇਖੀਏ ਹਕੂਮਤ ਦੇਸ਼ ਦੀ, ਦੇਸ਼ ਦਾ ਹਾਕਮ ਇਸ ਵੇਲੇ ਬੜਾ ਡਾਢਾ ਹੈ। ਤੁਹਾਡੇ ਸੰਘਰਸ਼ ਤੋਂ ਬਾਅਦ, ਦਿੱਲੀ ਸੰਘਰਸ਼ ਤੋਂ ਬਾਅਦ ਵੀ ਕਈ ਉਹਨਾਂ ਨੇ ਜਿਹੜੀਆਂ ਰਾਜਾਂ ਦੇ ਵਿੱਚ ਸਰਕਾਰਾਂ ਸਥਾਪਿਤ ਕੀਤੀਆਂ, ਕਹਿ ਸਕਦੇ ਹਾਂ ਆਪਾਂ ਭਾਰਤੀ ਜਨਤਾ ਪਾਰਟੀ ਨੇ, ਤੇ ਤੀਜੀ ਵਾਰ ਪ੍ਰਧਾਨ ਮੰਤਰੀ ਮੋਦੀ ਜੀ ਨੇ ਇਹ ਕੁਰਸੀ ਸੰਭਾਲੀ ਹੈ। ਹਕੂਮਤ ਬਹੁਤ ਡਾਢੀ ਹੈ ਤੇ ਜਿਹੜਾ SKM ਇਹ ਵੰਡਿਆ ਗਿਆ, ਕਿਸਾਨ ਧਿਰਾਂ ਕਈ ਗੁੱਟਾਂ 'ਚ ਵੰਡੀਆਂ ਗਈਆਂ ਨੇ, ਤੇ ਕਿਵੇਂ ਫਿਰ ਲੜਾਈ ਲੜੋਗੇ?
ਹਾਂ ਠੀਕ।
ਕੋਈ ਹੌਸਲਾ ਪੈਂਦਾ ਤੁਹਾਡਾ ਵੀ ਅੱਗੇ ਵਧੋਗੇ?
ਦੇਖੋ, ਸਾਡੇ ਯਤਨ ਨੇ ਉਹ ਜਾਰੀ ਨੇ ਇਕੱਠਿਆਂ ਕਰਨ ਦਾ।
ਹੂੰ
ਜਦੋਂ ਇਕੱਠੇ ਹੋ ਕੇ ਲੜਾਂਗੇ, ਹਰ ਇੱਕ ਨੂੰ ਸਮਝ ਹਰ ਇੱਕ ਦੀ ਹੈਗੀ ਏ ਵੀ ਇਕੱਠੇ ਹੋਇਆਂ ਬਗੈਰ ਗੱਲ ਨਹੀਂ ਬਣ ਸਕਦੀ।
ਜੀ। ਹੂੰ
ਕਿੱਥੇ ਪੇਚ ਫਸੇ ਨੇ ਉਹ ਨਿਕਲ ਜਾਣਗੇ ਹੌਲੀ ਹੌਲੀ, ਇਕੱਠਿਆਂ ਹੋਣਾ ਪੈਣਾ। ਮੈਂ ਤੁਹਾਡੇ ਚੈਨਲ ਦੇ ਜ਼ਰੀਏ ਅੱਜ ਵੀ ਇਹ ਗੱਲ ਕਹਿ ਰਿਹਾ, ਇਕੱਠਿਆਂ ਹੋਣਾ ਪਊਗਾ। ਪਹਿਲਾਂ ਵੀ ਬੜੇ ਔਖੇ, ਬੜੇ ਔਖੇ ਇਕੱਠੇ ਕੀਤੇ ਸੀ ਜਦੋਂ 2020 ਚ ਅੰਦੋਲਨ ਸ਼ੁਰੂ ਹੋਇਆ।
ਬਿਲਕੁਲ, ਉਦੋਂ ਤੁਹਾਡਾ ਵੀ ਰੋਲ ਦੱਸਿਆ ਜਾਂਦਾ ਕਿ ਤੁਸੀਂ ਵੀ ਭੂਮਿਕਾ ਵਧੀਆ ਨਿਭਾਈ ਉਸ ਵੇਲੇ।
ਸਭ ਤੋਂ ਪਹਿਲਾਂ ਸ਼ੁਰੂਆਤ ਹੀ ਆਪਾਂ ਕੀਤੀ ਸੀ, ਸ਼ੁਰੂਆਤ ਹੀ ਆਪਾਂ ਕੀਤੀ ਸੀ 4 ਦਸੰਬਰ 2020 ਨੂੰ।
ਹਾਂਜੀ, ਹਾਂ, ਬਿਲਕੁਲ ਬਿਲਕੁਲ ਜੀ ਜੀ। ਹੂੰ
ਮੈਂ ਲੱਖੋਵਾਲ ਕੋਲੇ ਗਿਆ, ਫਿਰ ਰਾਜੇਵਾਲ ਨੂੰ ਮਿਲੇ।
ਹੂੰ
ਜਦੋਂ ਉੱਥੋਂ ਖਬਰਾਂ ਲੱਗੀਆਂ, ਹਰਜਿੰਦਰ ਲਾਲ ਜਿਹੜਾ ਖੰਨੇ ਤੋਂ ਪੱਤਰਕਾਰ, ਉਹ ਬੜਾ ਵੱਡਾ ਸਹਿਯੋਗ ਕਰ ਰਿਹਾ ਸਾਡੇ ਨਾਲ, ਔਰ ਉਹਨਾਂ ਨੇ ਖਬਰਾਂ ਵੀ ਛਾਪੀਆਂ।
ਹੂੰ ਹੂੰ
ਫਿਰ 11 ਦਸੰਬਰ ਨੂੰ ਉਹਨਾਂ ਨੇ ਜਿਹੜਾ ਆਰਟੀਕਲ ਛਪਦਾ ਉਹਨਾਂ ਦਾ ਸ਼ੁੱਕਰਵਾਰ ਨੂੰ, ਉਹਦੇ ਵਿੱਚ ਉਹਨਾਂ ਨੇ ਆਰਟੀਕਲ ਦੇ ਵਿੱਚ ਵੀ ਲਿਖ ਦਿੱਤਾ ਸੀ ਵੀ ਇਹ ਜਥੇਬੰਦੀਆਂ ਕਿਵੇਂ ਇਕੱਠੀਆਂ, ਉਹਨੇ ਜ਼ਿਕਰ ਖਾਸ ਕਰਕੇ ਜਥੇਬੰਦੀ ਦਾ ਪਾਇਆ।
ਹੂੰ ਹੂੰ ਜੀ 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 ਜੀ।
ਬੜਾ ਕੋਸ਼ਿਸ਼ ਕੀਤੀ, ਹੁਣ ਵੀ ਕੋਸ਼ਿਸ਼ਾਂ ਜਾਰੀ ਨੇ, ਪਰ ਵੇਖੋ ਬਾਕੀ ਪਰਮਾਤਮਾ ਦੇ ਹੱਥ ਵੀ ਕਦੋਂ ਸਾਰੇ ਇਕੱਠੇ ਹੁੰਦੇ ਆ ਤੇ Dallewal ਸਾਹਿਬ ਦੀ ਜਾਨ ਬਚਾਈ ਜਾਵੇ।
ਹੂੰ ਹੂੰ ਹੂੰ
ਵੇਖੋ ਹਾਲਾਤ ਜਿਹੜੇ ਨੇ ਵਾਕਈ ਠੀਕ ਨਹੀਂ ਹੈਗੇ।
ਬਿਲਕੁਲ, ਕਹਿਣ ਦਾ ਭਾਵ ਕਿ SKM ਅੱਜ ਹਾਲੇ, ਕਹਿਣ ਦਾ ਭਾਵ ਕਿ ਅੱਜ ਦੀ ਤਰੀਕ ਤੱਕ ਭਾਵੇਂ ਚੰਡੀਗੜ੍ਹ SKM ਦੀ ਬੈਠਕ ਹੋ ਨਿਬੜੀ ਹੈ, ਪਰੰਤੂ ਫਿਰ ਵੀ ਹਾਲੇ ਪੇਚਾ ਕਿਤੇ ਨਾ ਕਿਤੇ ਫਸਿਆ ਹੋਇਆ।
ਹਾਂ,
ਵੇਖਣ ਵਾਲੀ ਗੱਲ ਹੈ ਕਿ ਅਗਲੇ ਸਮੇਂ ਕਿਸਾਨ ਜਥੇਬੰਦੀਆਂ ਆਪਸ ਦੇ ਵਿੱਚ ਕਿਵੇਂ ਇੱਕ ਹੁੰਦੀਆਂ ਨੇ।
ਏਕਤਾ ਦੀਆਂ ਕੋਸ਼ਿਸ਼ਾਂ ਜਾਰੀ ਨੇ, ਪੇਚ ਜ਼ਰੂਰ ਫਸਿਆ।
ਬਿਲਕੁਲ। ਸੋ ਸਾਡੇ ਨਾਲ ਜੁੜੇ ਸਨ SKM ਦੇ ਵੱਡੇ ਆਗੂ ਸਰਦਾਰ Buta Singh Shadipur ਸਾਹਿਬ। ਸੋ Shadipur ਸਾਹਿਬ, ਚੈਨਲ e-Mission Punjabi ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।
E-Mission Punjabi.